ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਅੱਜ ਅਸੀਂ ਪਹੁੰਚੇ ਹੋਏ ਹਾਂ ਜ਼ਿਲ੍ਹਾ ਬਰਨਾਲਾ ਦੇ ਪਿੰਡ ਹੰਡਿਆਏ ਦੇ ਵਿੱਚ। ਇਹ ਮਾਲਵੇ ਦੀ ਧਰਤੀ ਹੈ। ਮਾਲਵੇ ਦੀ ਧਰਤੀ ਤੇ ਜਗ੍ਹਾ ਜਗ੍ਹਾ ਤੇ ਗੁਰੂ ਸਾਹਿਬਾਨ ਦੇ ਚਰਨ ਛੋਹ ਪ੍ਰਾਪਤ ਅਸਥਾਨ ਬਣੇ ਹੋਏ ਨੇ। ਸਿੱਖ ਧਰਮ ਦੇ ਵਿੱਚ ਔਰ ਸਿੱਖ ਧਰਮ ਦੀ ਰਹਿਤ ਮਰਿਆਦਾ ਦੇ ਵਿੱਚ ਚਾਰ ਬੱਜਰ ਕੁਰਹਿਤਾਂ ਲਿਖੀਆਂ ਗਈਆਂ ਹਨ ਔਰ ਚਾਰ ਬੱਜਰ ਕੁਰਹਿਤਾਂ ਦੇ ਵਿੱਚੋਂ ਇੱਕ ਕੁਰਹਿਤ ਹੈ ਤਮਾਕੂ ਦਾ ਸੇਵਨ ਕਰਨਾ। ਸਿੱਖਾਂ ਲਈ ਤਮਾਕੂ ਦਾ ਸੇਵਨ ਕਰਨਾ ਗੁਰੂ ਸਾਹਿਬ ਨੇ ਬਹੁਤ ਹੀ ਸਖਤ ਪਾਬੰਦੀ ਲਾਈ ਹੈ। ਅੱਜ ਜੇ ਪੂਰੇ ਸੰਸਾਰ ਦੇ ਵਿੱਚ ਦੇਖਿਆ ਜਾਵੇ, ਅੱਜ ਸਾਇੰਸ ਦੀ ਦੁਨੀਆ ਵਿੱਚ, ਮੈਡੀਕਲ ਦੀ ਦੁਨੀਆ ਦੇ ਵਿੱਚ ਅੱਜ ਡਾਕਟਰ ਲੋਕ ਵੀ ਤਮਾਕੂ ਨੂੰ ਇੱਕ ਬਹੁਤ ਹੀ ਮਾੜੀ ਤੋਂ ਮਾੜੀ ਬਿਮਾਰੀ ਕਹਿ ਰਹੇ ਨੇ, ਜਿਹਤੋਂ ਕੈਂਸਰ ਵਰਗੀਆਂ ਬਿਮਾਰੀਆਂ ਪੈਦਾ ਹੁੰਦੀਆਂ ਨੇ। ਔਰ ਜਿਸ ਅਸਥਾਨ ਤੇ ਅੱਜ ਅਸੀਂ ਪਹੁੰਚੇ ਹੋਏ ਹਾਂ, ਇਸ ਅਸਥਾਨ ਦਾ ਨਾਮ ਹੈ Gurdwara Arisar Sahib. ਸਤਿਗੁਰੂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜਦੋਂ ਮਾਲਵੇ ਦੀ ਧਰਤੀ ਦਾ ਭ੍ਰਮਣ ਕਰ ਰਹੇ ਸਨ, ਭ੍ਰਮਣ ਕਰਦੇ ਕਰਦੇ ਸਤਿਗੁਰੂ ਜੀ ਇਸ ਅਸਥਾਨ ਤੇ ਪਹੁੰਚੇ ਔਰ ਇਸ ਅਸਥਾਨ ਦੇ ਉੱਪਰ ਜਿਹੜਾ ਇਤਿਹਾਸ ਇਸ ਅਸਥਾਨ ਦਾ ਹੈ, ਇਹ ਬੋਰਡ ਸਾਹਮਣੇ ਸਾਧ ਸੰਗਤ ਜੀ ਲੱਗਿਆ ਹੋਇਆ ਇਤਿਹਾਸ, ਇਹਦਾ ਨਾਮ ਹੈ Gurdwara Arisar Sahib ਪਾਤਸ਼ਾਹੀ ਨੌਵੀਂ। 1722 ਬਿਕਰਮੀ ਨੂੰ ਹੰਡਿਆਇਆ ਪੋਹ ਦੇ ਮਹੀਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਪੱਕੇ ਗੁਰੂ ਸਰ ਪਹਿਲਾਂ ਆਏ, ਫਿਰ ਪੱਕੇ ਗੁਰੂ ਸਰ ਤੋਂ ਕੱਚੇ ਗੁਰੂ ਸਰ ਆਏ। ਕੱਚੇ ਗੁਰੂ ਸਰ ਤੋਂ ਚੱਲ ਕੇ ਫਿਰ ਇਸ ਅਸਥਾਨ ਤੇ ਹੰਡਿਆਏ ਵਿਖੇ ਪਿੰਡ ਧੌਲੇ ਦੀ ਇਹ ਜੂਹ ਸੀ ਉਸ ਸਮੇਂ, ਇਸ ਅਸਥਾਨ ਤੇ ਪਹੁੰਚੇ। ਗੁਰੂ ਸਾਹਿਬਾਨ ਜੀ ਦਾ ਘੋੜਾ ਇੱਥੇ ਜਾਂਦੇ ਜਾਂਦੇ ਅੱਗੇ ਨਾ ਤੁਰਿਆ, ਤਾਂ ਗੁਰੂ ਸਾਹਿਬਾਨ ਜੀ ਨੂੰ ਸੰਗਤ ਨੇ ਪੁੱਛਿਆ ਕਿ ਸਤਿਗੁਰੂ ਜੀ ਮਹਾਰਾਜ, ਘੋੜਾ ਅੜੀ ਪੈ ਗਿਆ ਹੈ, ਅੱਗੇ ਕਿਉਂ ਨਹੀਂ ਤੁਰ ਰਿਹਾ, ਕੀ ਕਾਰਨ ਹੈ? ਗੁਰੂ ਸਾਹਿਬ ਜੀ ਨੇ ਸੰਗਤ ਨੂੰ ਦੱਸਿਆ ਕਿ ਭਾਈ ਘੋੜਾ ਅੜੀ ਪੈ ਗਿਆ ਹੈ ਕਿਉਂਕਿ ਇਹ ਜਗ੍ਹਾ ਜਿਹੜੀ ਹੈ, ਇਹ ਖੇਤ ਨੇ, ਇਹ ਤੁਰਕਾਂ ਦੇ ਹਨ, ਮੁਸਲਮਾਨਾਂ ਦੇ। ਉਹਨਾਂ ਨੇ ਇਸ ਖੇਤਾਂ ਦੇ ਵਿੱਚ ਤੰਬਾਕੂ ਬੀਜਿਆ ਹੋਇਆ ਹੈ।
ਤੰਬਾਕੂ ਦੇ ਅੱਗੇ ਖੇਤ ਹੋਣ ਕਰਕੇ ਜਿਹੜਾ ਘੋੜਾ ਹੈ, ਇਹ ਅੜੀ ਕਰ ਰਿਹਾ ਹੈ, ਤੰਬਾਕੂ ਦੇ ਖੇਤ ਦੇ ਵਿੱਚ ਨਹੀਂ ਜਾ ਰਿਹਾ। ਮਤਲਬ ਤੰਬਾਕੂ ਨੂੰ ਇੰਨਾ ਮਾੜਾ ਇੱਕ ਜਿਹੜਾ ਪਸ਼ੂ ਜਾਤੀ ਦਾ ਜਾਨਵਰ ਵੀ ਉਹਦੇ ਵਿੱਚ ਘੋੜੇ ਜਿਹੜਾ ਖੇਤ ਦੇ ਵਿੱਚ ਨਹੀਂ ਵੜ ਰਿਹਾ। ਕਿਸੇ ਸਮੇਂ ਸਤਿਗੁਰੂ ਜੀ ਮਹਾਰਾਜ ਨੇ ਫਿਰ ਇੱਥੇ ਵਚਨ ਕਰੇ ਕਿ ਕਿਸੇ ਸਮੇਂ ਭਾਈ ਇਹੀ ਜਿਹੜੇ ਤੁਰਕ ਨੇ ਗੁਰੂ ਦੇ ਸਿੱਖ ਹੋਣਗੇ, ਗੁਰੂ ਘਰ ਦੀ ਇੱਥੇ ਸੇਵਾ ਕਰਿਆ ਕਰਨਗੇ। ਇੱਥੇ ਸ਼ਰਧਾਲੂ ਬੜੀਆਂ ਵੱਡੀ ਵੱਡੀ ਤਾਦਾਦ ਦੇ ਵਿੱਚ ਇਹ ਸ਼ਰਧਾਲੂ ਆਇਆ ਕਰਨਗੇ ਇਸ ਜਗ੍ਹਾ ਤੇ। ਔਰ ਜਿਨ੍ਹਾਂ ਸ਼ਰਧਾਲੂਆਂ ਦੇ ਕੋਈ ਕਾਰਜ ਆਪਣੇ ਜ਼ਿੰਦਗੀ ਵਿੱਚ, ਸਮਾਜ ਵਿੱਚ ਕੋਈ ਕਾਰਜ ਅੜੇ ਹੋਏ ਹਨ, ਤਾਂ ਉਹ ਵੀ ਇਸ ਜਗ੍ਹਾ ਤੇ ਆ ਕੇ ਸੰਪੂਰਨ ਹੋਇਆ ਕਰਨਗੇ। ਇਸ ਸਥਾਨ ਤੋਂ ਸੋਹੀਆਣਾ ਸਾਹਿਬ ਅਸਥਾਨ ਸਤਿਗੁਰੂ ਜੀ ਉੱਥੇ ਚਲੇ ਗਏ ਔਰ ਇਸ ਸਥਾਨ ਦੀ ਜਿਹੜੀ ਸੇਵਾ ਹੈ, ਇਹ ਸੰਤ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਵਾਲੇ ਔਰ ਜਥੇਦਾਰ ਬਾਬਾ ਕਰਨੈਲ ਸਿੰਘ ਜੀ, ਇਸ ਅਸਥਾਨ ਦੀ ਜਿਹੜੀ ਪਹਿਲਾ ਟੱਕ ਲੱਗਿਆ ਸੀ, ਇਹ 24 ਦਸੰਬਰ 1997 ਦਿਨ ਬੁੱਧਵਾਰ ਨੂੰ ਇਹ ਸੇਵਾ ਜਿਹੜੀ ਆਰੰਭ ਹੋਈ ਸੀਗੀ। ਅੱਜ ਕੱਲ੍ਹ ਇੱਥੇ ਇਸ ਸਥਾਨ ਤੇ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਵੱਲੋਂ ਹੀ ਜਥੇਦਾਰ ਬਾਬਾ ਬਾਬੂ ਸਿੰਘ ਜੀ ਕਾਰ ਸੇਵਾ ਵਾਲੇ, ਉਹ ਇੱਥੇ ਸੇਵਾ ਨਿਭਾ ਰਹੇ ਨੇ। ਔਰ ਬਾਬਾ ਬਾਬੂ ਸਿੰਘ ਜੀ ਦੀ ਰਹਿਨਮਾਈ ਹੇਠ ਹੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਜਨਮ ਭੂਮੀ ਪਿੰਡ ਬਡਰੁੱਖਾਂ ਵਿਖੇ ਜਨਮ ਸਥਾਨ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਬਹੁਤ ਵੱਡਾ ਅਸਥਾਨ ਬਣਿਆ, ਜਿਹੜਾ ਕਿ ਇੱਥੋਂ ਤਕਰੀਬਨ 30 ਕੁ ਕਿਲੋਮੀਟਰ ਦੂਰ ਹੈ। ਸਾਧ ਸੰਗਤ ਜੀ, ਅੱਜ ਇਹ ਅਸਥਾਨ ਦੇ ਆਪ ਸਾਰੀਆਂ ਸੰਗਤਾਂ ਦਰਸ਼ਨ ਕਰ ਰਹੇ ਹੋ। ਪਵਿੱਤਰ ਸਰੋਵਰ ਹਨ, ਸਰੋਵਰਾਂ ਦੇ ਵਿੱਚ ਸੰਗਤਾਂ ਇਸ਼ਨਾਨ ਕਰ ਰਹੀਆਂ ਹਨ। ਗੁਰੂ ਘਰ ਆ ਕੇ ਧੰਨ ਧੰਨ ਜੁਗੋ ਜੁਗ ਅਟਲ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਔਰ ਆਪਣੀ ਕਾਰਜ ਦੀ ਸਫਲਤਾ ਵਾਸਤੇ ਨਾਮ ਦੀਆਂ ਦਾਤਾਂ, ਸਿੱਖੀ ਦੀਆਂ ਦਾਤਾਂ ਇੱਥੋਂ ਸੰਗਤ ਜਿਹੜੀ ਹੈ ਪ੍ਰਾਪਤ ਕਰ ਰਹੀ ਹੈ। ਦਾਸ ਨੂੰ ਆਗਿਆ ਬਖਸ਼ੋ। ਦਾਸ ਭਾਈ ਅਵਤਾਰ ਸਿੰਘ ਹਜੂਰੀ ਕੀਰਤਨੀਏ, ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।